ਕਾਲੀ ਨੂੰ ਬਦਲਣਾ ਹੈ ਕੰਮ ਕਰਨਾ ਹੈ ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ ਕਾਹੀਂ ਅਸੀਂ ਇਹ ਕੰਮ ਕਰਨ ਆਏ ਆ ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ ਉਹ ਇੱਕ ਅਲੱਗ ਮਾਡਲ ਹੈ ਤੁਸੀਂ ਕਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ ਤੇ ਅਸੀਂ ਤੁਹਾਨੂੰ ਦੱਸਦੇ ਆ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਆ ਉਹ ਕਿਵੇਂ ਤੇਜ਼ ਹੁੰਦੀ ਹੈ ਕਿਉਂ ਪ੍ਰਧਾਨਾ ਉਹਨਾਂ ਨੂੰ ਇਹ ਉੱਤਿਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੰਮ ਤਾਂ ਵੈਸੇ ਹੀ ਨਹੀਂ ਕਰਦੇ ਹੋ ਆਪਣੀ ਸਰਕਾਰ ਚ ਵੀ ਨਹੀਂ ਕਰਦੇ ਸਾਡੀ ਸਰਕਾਰ ਚ ਤਾਂ ਜਮੇ ਹੀ ਬੰਦ ਕਰਕੇ ਬਹਿ ਗਏ ਹੁਣ ਪਨਾ ਜ਼ੋਰ ਲਾਇਆ ਹੋਇਆ ਵੀ ਜਿੰਨੀ ਵੀ ਕਰਾਪਸ਼ਨ ਇਹਨਾਂ ਨੇ ਕੀਤੀ ਹੈ ਘਟਾਲਾ ਬਾਹਰ ਆਵੇ ਵੀ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕੀ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਕਪਲਾ ਕੀਤਾ ਲੋਕਾਂ ਦਾ ਜੀ ਬੰਦਿਆਂ ਨੇ ਸਹਿਮਤੀ ਕਰਕੇ ਤਾਂ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ ਕਾਦੇ ਲਈ ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ ਕੰਮ ਕਰਨ ਵਾਲੀ ਹੈ ਕੰਮ ਕਰਨਾ ਹੈ ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦੇਖੂਗਾ ਜੇ ਕਰਾਲੀ ਨੂੰ ਬਦਲਣਾ ਹੈ ਕੰਮ ਕਰਨਾ ਹੈ ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਹੈ ਉਹ ਇੱਕ ਅਲੱਗ ਮਾਡਲ ਹੈ ਤੁਸੀਂ ਕਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਹੈ ਉਹ ਕਿਵੇਂ ਤੇਜ਼ ਹੁੰਦੀ ਹੈ ਕਿਉਂਕਿ ਇਹਨਾਂ ਨੇ ਵਿੱਚ ੜਿੱਕੇ ਡੋਣੇ ਆ ਅਲੱਗ-ਅਲੱਗ ਐਮਸੀਜ਼ ਨੇ ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਪਾਰਟਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੰਮ ਤਾਂ ਵੈਸੇ ਹੀ ਨਹੀਂ ਕਰਦੇ ਹੋ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ ਸਾਡੀ ਸਰਕਾਰ 'ਚ ਤਾਂ ਜਮੇ ਹੀ ਬੰਦ ਕਰਕੇ ਬਹਿ ਗਏ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ ਮੈਡਮ ਇੱਥੇ ਪਟਾਕੇ ਮਾਰੀਤ ਰਹਿ ਬਹੁਤ ਵੱਡੀ ਪਟਾਕੇ ਮਾਰ ਕਰਨ ਬਣੀ ਪਈ ਹੈ ਹਾਂਜੀ ਉਹਦੇ ਉਹਦੇ ਵੀ ਕੋਈ ਖਾਤਸਾ ਵਾਪਰਦੇ ਤਾਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਹੈ ਮੈਂ ਉੱਥੇ ਗੇੜਾ ਮਾਰ ਮੈਡਮ ਤੁਸੀਂ ਮੈਡਮ ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਕ腐ਸ਼ਨ ਦੀ ਗੱਲ ਕੀਤੀ ਸੀਗੀ ਕੁਰਾਲੀ ਨਗਰ ਕਾਉਂਸਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਹੈ ਉਹਨਾਂ ਵੱਲੋਂ ਬੋਹਾਲੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਵੀ ਕ腐ਸ਼ਨ ਬਹੁਤ ਹੈ ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਇਸ ਦਾ ਵਿਜੀਲੈਂਸ ਦੀ ਜਾਂਚ ਦੀ ਕਾਲੀ ਮੈਂ ਸਾਰਾ ਅਪਡੇਟ ਲਿਆ ਹੈ ਉਹ ਜਿਹੜਾ ਲੀਗਲ ਐਡਵਾਈਜ਼ਰ ਹੈ ਬਸ ਉਹਦੇ ਤੱਕ ਫਾਈਲ ਖੜੀ ਹੈ ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਜਿੰਨੀ ਵੀ ਕ腐ਸ਼ਨ ਇਹਨਾਂ ਨੇ ਕੀਤੀ ਹੈ ਇਹ ਘੁਟਾਲਾ ਬਾਹਰ ਆਵੇ ਵਿਜੀਲੈਂਸ ਦੇ ਲੋਕਲ ਬਾਡੀ ਦੀ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕੀ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਕਪਲਾ ਕੀਤਾ ਲੋਕਾਂ ਦਾ ਕੋਰਾਲੀ ਦੇ ਲੋਕਾਂ ਦਾ ਪੈਸਾ ਕੁਝ ਐਮਸੀ ਸਹਿਬਾਨਾ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ ਉਹਨਾਂ ਦਾ ਨਾਮ ਆਉਂਦਾ ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ ਜਿਨ੍ਹਾਂ ਨੇ ਕਰਾ ਖਰੜਾ ਕਿ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬੜੇ ਤੁਸੀਂ ਹੁਣ ਇੱਥੇ ਬਚਾਓ ਇੱਥੇ ਆਪਣੀ ਕੁਰਸੀ ਬਚਾਓ ਕਿਉਂਕਿ ਜਿਹੜਾ ਤੁਸੀਂ ਕਰਾਲੀ ਦੇ ਲੋਕਾਂ ਦਾ ਪੈਸਾ ਖਾਦਾ ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ ਬਸ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ ਹੈ ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਸਿੱਧੀ ਸਾਰੀ ਜਿਹੜੀ ਕਰਤੂਤ ਹੈ ਲੋਕਾਂ ਦਾ ਪੈਸਾ ਕਦੋਂ ਬਾਹਰ ਲਿਆਉਣਾ ਹੈ ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਹਮਣੇ